ਹਾਂਜੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਆਪਣੇ ਕੋਲੇ ਹੈ ਆਲੂ ਗੋਭੀ ਦੀ ਬਣੀ ਹੋਈ ਸਬਜ਼ੀ। ਸਬਜ਼ੀ ਹੈ ਜਿਹੜੀ ਆਪਣੀ ਬਹੁਤ ਹੀ ਵਧੀਆ ਤੇ ਟੇਸਟੀ ਟੇਸਟੀ ਬਣ ਕੇ ਹੋਈ ਹੈ ਤਿਆਰ। ਤੇ ਆਓ ਆਪਾਂ ਕਰਦੇ ਹਾਂ ਇਹਦੀ ਰੈਸਪੀ ਸਟਾਰਟ। ਸਬਜ਼ੀ ਬਣਾਉਣ ਵਾਸਤੇ ਸਾਰਿਆਂ ਤੋਂ ਪਹਿਲਾਂ ਆਪਾਂ ਰੱਖੀ ਕੜਾਈ। ਕੜਾਈ ਦੇ ਵਿੱਚ ਪਾਇਆ ਆਪਾਂ ਇੱਕ ਕੜਛੀ ਤੇਲ। ਤੇਲ ਪਾਇਆ ਆਪਾਂ ਸਰ੍ਹੋਂ ਦਾ। ਜਿਹੜੀ ਵੀ ਸਬਜ਼ੀ ਬਣਾਉਣੀ ਆ, ਪਕਾਉਣੇ ਆ, ਆਪਾਂ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਉਣੇ ਆ। ਅਤੇ ਇੱਥੇ ਮੈਂ ਪੰਜ ਸੌ ਗ੍ਰਾਮ ਗੋਭੀ ਹੈ ਜਿਹੜੀ ਲਈ ਵੀ ਆ, ਉਹ ਕੱਟ ਲਈ ਹੈ। ਮੈਂ ਜ਼ਿਆਦਾ ਇਹ ਵੱਡੇ ਵੱਡੇ ਫੁੱਲ ਨਹੀਂ ਕੱਟੇ, ਬਰੀਕ ਫੁੱਲ ਹੀ ਕੱਟੇ ਨੇ। ਅਤੇ ਤਿੰਨ ਤੇ ਚਾਰ ਮੇਰੇ ਕੋਲੇ ਸੀਗੇ ਆਲੂ, ਉਹ ਕੱਟ ਲਏ ਹੈਗੇ, ਉਹਨਾਂ ਦੇ ਵੀ ਮੈਂ ਸਾਈਜ਼ ਛੋਟੇ ਰੱਖੇ ਆ। ਹਰੀ ਮਿਰਚ, ਅਦਰਕ, ਲਸਣ ਅਤੇ ਪਿਆਜ਼, ਦੋ ਵੱਡੇ ਪਿਆਜ਼ ਅਤੇ ਇੱਕ ਗੰਢੀ ਲਸਣ ਦੀ ਅਤੇ ਜਿਹੜਾ ਅਦਰਕ ਦਾ ਟੁਕੜਾ ਅਤੇ ਹਰੀ ਮਿਰਚ ਦੋ ਬਰੀਕ ਬਰੀਕ ਅਤੇ ਇੱਕ ਟਮਾਟਰ। ਇਹ ਸਾਰਾ ਕੁਛ ਕੱਟ ਕੇ ਆਪਾਂ ਤਿਆਰ ਕਰ ਲਿਆ। ਅਤੇ ਕੜਾਹੀ ਦੇ ਵਿੱਚ ਆਪਣਾ ਤੇਲ ਹੋ ਚੁੱਕਿਆ ਸੀ ਗਰਮ। ਇਹਦੇ ਵਿੱਚ ਆਪਾਂ ਪਾਈ ਹਿੰਗ। ਹਿੰਗ ਨੂੰ ਆਪਾਂ ਕਲਕਾਇਆ, ਫਿਰ ਉੱਤੋਂ ਦੀ ਪਾਇਆ ਇੱਕ ਚਮਚਾ ਆਪਾਂ ਜੀਰੇ ਦਾ। ਜੀਰੇ ਨੂੰ ਵੀ ਹੁਣ ਆਪਾਂ ਇਸੇ ਤਰ੍ਹਾਂ ਹੀ ਕਲਕਾ ਲਾਂਗੇ। ਅਤੇ ਉਸ ਤੋਂ ਬਾਅਦ ਆਈ ਵਾਰੀ ਆਪਣੇ ਕੋਲੇ ਪਿਆਜ਼ ਪਾਉਣ ਦੀ, ਜਿਹੜੇ ਕਿ ਆਪਾਂ ਕੱਟ ਕੇ ਪਹਿਲਾਂ ਹੀ ਰੱਖ ਰੱਖੇ ਸੀਗੇ। ਸਾਰੇ ਇਹ ਮੈਂ ਮਸਾਲੇ ਆ ਜਿਹੜੇ ਪਹਿਲਾਂ ਹੀ ਕੱਟ ਕੇ ਰੱਖ ਲੈਂਦੀ ਹੁੰਦੀ, ਤਾਂ ਕਿ ਵੀਡੀਓ ਬਣਾਉਣ ਵੇਲੇ ਜ਼ਿਆਦਾ ਲੰਬੀ ਵੀਡੀਓ ਨਾ ਬਣੇ, ਪੁਆਇੰਟ ਟੂ ਪੁਆਇੰਟ ਆਪਣਾ ਜਿਹੜਾ ਕੰਮ ਹੈ ਟਾਈਮ ਦੀ ਟਾਈਮ ਹੁੰਦਾ ਰਹੇ। ਅਤੇ ਪਿਆਜ਼ਾਂ ਨੂੰ ਆਪਾਂ ਕਰਤਾ ਭੁੰਨਣਾ ਸ਼ੁਰੂ। ਪਿਆਜ਼ ਆ ਜਿਹੜੇ ਆਪਣੇ ਭੁੱਜਣੇ ਹੋ ਗਏ ਸ਼ੁਰੂ, ਅਤੇ ਹੁਣ ਇਹ ਕਾਫੀ ਹੱਦ ਤੱਕ ਜਿਹੜੇ ਪਿਆਜ਼ ਆ ਇਹ ਭੁੱਜ ਚੁੱਕੇ ਨੇ, ਮਸਾਲਾ ਪੱਕ ਚੁੱਕਿਆ ਪਿਆਜ਼ਾਂ ਵਾਲਾ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਲਸਣ। ਲਸਣ ਜਦੋਂ ਆਪਾਂ ਐਡ ਕਰਦੇ ਹਾਂ, ਉਦੋਂ ਆਪਾਂ ਜਿਹੜਾ ਆਇਲ ਜਿਹਾ ਹੁੰਦਾ ਉਹਦਾ ਸਾਈਡ 'ਤੇ ਕੱਢ ਲੈਂਦੇ ਹੁੰਦੇ ਹੈਗੇ, ਤਾਂ ਕਿ ਜਿਹੜੀ ਸਾਰੇ ਵਿੱਚ ਇੱਕ ਵਾਰੀ ਨਾ ਵੀ ਪਵੇ ਅਤੇ ਜਿਹੜੀ ਲਸਣ ਆਪਣੀ ਜਲਦੀ ਜਲਦੀ ਭੁੰਨੀ ਜਾਵੇ। ਜਿਵੇਂ ਹੀ ਆਪਣੀ ਲਸਣ ਭੁੱਜ ਗਈ ਅਤੇ ਉਸ ਤੋਂ ਬਾਅਦ ਆਪਾਂ ਪਾਇਆ ਅਦਰਕ। ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਭੁੰਨਾਂਗੇ ਚੰਗੀ ਤਰ੍ਹਾਂ। ਜਦੋਂ ਇਹਦੀ ਖੁਸ਼ਬੂ ਜਿਹੀ ਆਉਣ ਲੱਗ ਜਾਂਦੀ ਹੈ ਤਾਂ ਸਮਝ ਲਓ ਇਹ ਅਦਰਕ ਲਸਣ ਆਪਣਾ ਭੁੰਨਿਆ ਜਾ ਚੁੱਕਿਆ ਹੈਗਾ, ਮਸਾਲਾ ਆਪਣਾ ਇੱਕ ਤਰ੍ਹਾਂ ਤਿਆਰ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ, ਜਿਹੜੀਆਂ ਕਿ ਮੈਂ ਬਰੀਕ ਦੋ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਹੋਈਆਂ, ਤੁਸੀਂ ਦੇਖ ਹੀ ਚੁੱਕੇ ਹੋ। ਹਰੀ ਮਿਰਚ ਜਿਹੜੀ ਮੈਂ ਪਿੱਛੋਂ ਐਸ ਕਰਕੇ ਪਾਉਣੀ ਹੈ, ਜੇ ਪਹਿਲਾਂ ਹੀ ਪਾ ਦਈਏ ਤਾਂ ਮਸਾਲਾ ਭੁੰਨਣਾ ਔਖਾ ਹੋ ਜਾਂਦਾ, ਕਿਉਂਕਿ ਉਹ ਚੜਨ ਜੇ ਲੱਗ ਜਾਂਦੀ ਹੈ, ਉਹਦੀ ਜਿਹੜੀ ਤੇਜ਼ਪਣ ਤਿੱਖਾਪਣ ਹੁੰਦਾ, ਫਿਰ ਉਹ ਸੰਘ ਦੇ ਵਿੱਚ ਆਪਣੇ ਮਤਲਬ ਜਲਨ ਜਿਹੀ ਕਰਨ ਲੱਗ ਜਾਂਦਾ, ਕੁਰਕਰੀ ਜਿਹੀ ਕਰਨ ਲੱਗ ਜਾਂਦਾ। ਇਸ ਕਰਕੇ ਜਿਹੜੀ ਹੈ ਹਰੀ ਮਿਰਚ ਮੈਂ ਬਾਅਦ ਦੇ ਵਿੱਚ ਹੀ ਐਡ ਕਰਦੀ ਹੁੰਦੀ ਹਾਂ। ਅਤੇ ਹਰੀ ਮਿਰਚ ਜਿਹੜੀ ਇੰਨੀ ਹਲਕੀ ਹੁੰਦੀ ਹੈ, ਨਾਲ ਦੀ ਨਾਲ ਹੀ ਉਹ ਹੈ ਜਿਹੜੀ ਭੁੱਜ ਜਾਂਦੀ ਹੈਗੀ। ਸਾਰਾ ਮਸਾਲਾ ਆਪਣਾ ਹੋ ਗਿਆ ਤਿਆਰ ਅਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ, ਜਿਹੜਾ ਕਿ ਪੂਰਾ ਇੱਕ ਟਮਾਟਰ ਮੈਂ ਕੱਟ।
ਰੱਖਿਆ ਹੋਇਆ ਹੈਗਾ ਤੇ ਉਹ ਐਡ ਕਰ ਦਾਂਗੇ ਆਪਾਂ ਉਹਨੂੰ ਵੀ। ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਟਮਾਟਰ ਨੂੰ ਭੁੰਨ ਲਾਂਗੇ।
ਜਦੋਂ ਆਪਾਂ ਪਿਆਜ਼, ਲਸਣ, ਅਦਰਕ, ਟਮਾਟਰ ਅਤੇ ਸਾਰੇ ਆਪਾਂ ਮਸਾਲੇ, ਹਰੀ ਮਿਰਚ ਪਾ ਕੇ ਆਪਾਂ ਕੋਈ ਵੀ ਸਬਜ਼ੀ ਦਾ ਮਸਾਲਾ ਤਿਆਰ ਕਰਦੇ ਹਾਂ, ਤਾਂ ਖੁਸ਼ਬੂਆਂ ਇੰਨੀਆਂ ਜ਼ਿਆਦਾ ਵਧੀਆ ਆਉਣ ਲੱਗ ਜਾਂਦੀਆਂ ਨੇ, ਐਂ ਲੱਗਦਾ ਹੁੰਦਾ ਵੀ ਜਲਦੀ ਜਲਦੀ ਵੀ ਇਸ ਤਰ੍ਹਾਂ ਹੀ ਖਾ ਲਈਏ। ਅਤੇ ਹੁਣ ਜਿਹੜੀ ਮਸਾਲਾ ਜਦੋਂ ਮੈਂ ਬਣਾ ਰਹੀ ਸੀ ਤਾਂ ਇਹਦੀ ਇੰਨੀ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਸੀਗੀ, ਜਿਹੜਾ ਵੀ ਕੋਈ ਘਰੇ ਆ ਰਿਹਾ ਸੀ ਪੁੱਛ ਰਿਹਾ ਸੀਗਾ ਵੀ ਤੁਸੀਂ ਕੀ ਬਣਾਈ ਜਾ ਰਹੇ ਹੋ, ਕਾਹਦਾ ਤੜਕਾ ਭੁੰਨੀ ਜਾਂਦੇ ਹੋਗੇ। ਅਤੇ ਆਪਣਾ ਜਿਹੜਾ ਮਸਾਲਾ ਤੜਕਾ ਜਿਹੜਾ ਹੋ ਚੁੱਕਿਆ ਭੁੱਜ ਕੇ ਤਿਆਰ, ਅਤੇ ਹੁਣ ਵਾਰੀ ਆਈ ਆਪਣੇ ਨਮਕ, ਮਿਰਚ ਅਤੇ ਹਲਦੀ ਅਤੇ ਮਸਾਲੇ ਦੀ। ਅਤੇ ਇੱਥੇ ਮੈਂ ਇੱਕ ਚਮਚ ਨਮਕ ਪਾਇਆ, ਅੱਧਾ ਚਮਚ ਮਿਰਚ ਪਾਈ ਹੈ ਅਤੇ ਅੱਧੇ ਤੋਂ ਥੋੜ੍ਹਾ ਜਿਹਾ ਵੱਧ ਹਲਦੀ ਪਾਈ ਹੈ ਅਤੇ ਅੱਧਾ ਚਮਚੀ ਮੈਂ ਇੱਥੇ ਮਸਾਲੇ ਦਾ ਪਾਇਆ। ਜੀਰਾ ਪਾਊਡਰ ਅਤੇ ਧਨੀਆ ਪਾਊਡਰ ਨਹੀਂ ਮੈਂ ਪਾਇਆ ਇਸ ਵਾਰੀ, ਇਕੱਲਾ ਮਸਾਲਾ ਪਾ ਕੇ ਹੀ ਸਬਜ਼ੀ ਬਣਾਵਾਂਗੇ। ਸਬਜ਼ੀ ਆਪਣੀ ਦੇਖਿਓ ਤੁਸੀਂ, ਬਹੁਤ ਹੀ ਵਧੀਆ ਅਤੇ ਟੇਸਟੀ ਟੇਸਟੀ ਬਣ ਜਾਣੀ ਹੈ। ਜਿਵੇਂ ਮਸਾਲਾ ਆਪਣਾ ਤਿਆਰ ਸੀ ਅਤੇ ਆਪਣੇ ਜਿਹੜੇ ਆ ਸੁੱਕੇ ਮਸਾਲੇ ਪਾਏ ਆਪਾਂ, ਉਹਦੇ ਨਾਲ ਮਸਾਲਿਆਂ ਦੇ ਨਾਲ ਦੇਖੋ ਕਿੰਨਾ ਸੋਹਣਾ ਕਲਰ ਬਣ ਗਿਆ ਹੈਗਾ। ਮਸਾਲੇ ਪੂਰੇ ਪੱਕ ਚੁੱਕੇ ਨੇ। ਹੁਣ ਆਪਾਂ ਜਿਹੜੇ ਆਲੂ ਕੱਟੇ ਹੋਏ ਸੀਗੇ, ਸਾਰਿਆਂ ਤੋਂ ਪਹਿਲਾਂ ਆਪਾਂ ਆਲੂ ਐਡ ਕਰਾਂਗੇ ਇਹਦੇ ਵਿੱਚ, ਮਸਾਲੇ ਦੇ ਵਿੱਚ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਦੀ ਕੋਟਿੰਗ ਕਰ ਦਾਂਗੇ, ਮਸਾਲੇ ਦੀ ਕੋਟਿੰਗ ਕਰ ਦਾਂਗੇ ਆਲੂਆਂ ਦੇ ਉੱਪਰ। ਜਦੋਂ ਹੀ ਮਸਾਲਾ ਅਤੇ ਆਲੂ ਮਿਕਸ ਹੋ ਗਏ, ਉਦੋਂ ਆਪਾਂ ਫਿਰ ਇਹਨੂੰ ਦੋ ਕੁ ਮਿੰਟ ਐਸੇ ਤਰ੍ਹਾਂ ਹੀ ਪਕਾਵਾਂਗੇ। ਦੇਖੋ ਮਸਾਲੇ ਦੇ ਵਿੱਚ ਆਲੂ ਹੈ ਜਿਹੜੇ ਐ ਵਧੀਆ ਬਣ ਚੁੱਕੇ ਨੇਗੇ। ਹੁਣ ਜਿਹੜੀ ਆਪਾਂ ਗੋਭੀ ਕੱਟ ਕੇ ਰੱਖੀ ਹੈਗੀ, ਉਹ ਐਡ ਕਰ ਦਾਂਗੇ। ਇਹ ਬਹੁਤ ਜ਼ਰੂਰੀ ਹੁੰਦਾ, ਆਲੂ ਜੇ ਆਪਾਂ ਪਹਿਲਾਂ ਪਕਾ ਲਈਏ ਥੋੜ੍ਹੇ ਜਿਹੇ ਨਾ ਅਤੇ ਫਿਰ ਬਾਅਦ ਦੇ ਵਿੱਚ ਗੋਭੀ ਪਾਈਏ, ਤਾਂ ਆਲੂ ਗੋਭੀ ਦੀ ਸਬਜ਼ੀ ਆਪਣੀ ਇਸ ਤਰ੍ਹਾਂ ਬੜੀ ਹੀ ਟੇਸਟੀ ਬਣਦੀ ਹੈ। ਹੁਣ ਆਪਾਂ ਆਲੂ ਗੋਭੀ ਸਾਰੀ ਚੰਗੀ ਤਰ੍ਹਾਂ ਮਿਕਸ ਕਰਤੀ ਹੈਗੀ। ਦੋ ਤਿੰਨ ਮਿੰਟ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਪਕਾਵਾਂਗੇ, ਸਲੋ ਫਲੇਮ ਦੇ ਉੱਪਰ ਕਵਰ ਕਰਕੇ ਮੈਂ ਇਹਨੂੰ ਛੱਡ ਦੇਣਾ ਹੈਗਾ। ਉਸ ਤੋਂ ਬਾਅਦ ਜਦੋਂ ਮੈਂ ਕਵਰ ਚੱਕ ਕੇ ਦੇਖਿਆ ਤਾਂ ਸਬਜ਼ੀ ਆਪਣੀ ਹੈ ਜਿਹੜੀ ਕਾਫੀ ਹੱਦ ਤੱਕ ਪੱਕ ਚੁੱਕੀ ਸੀਗੀ ਅਤੇ ਜਿਹੜਾ ਇਹਨੇ ਸਬਜ਼ੀ ਨੇ ਆਪਣਾ ਹੀ ਪਾਣੀ ਹੈ ਜਿਹੜਾ ਛੱਡਤਾ ਸੀਗਾ। ਅਤੇ ਆਹ ਦੇਖੋ ਆਲੂ ਕਾਫੀ ਬਣ ਚੁੱਕੇ ਨੇਗੇ ਅਤੇ ਹਲੇ ਥੋੜ੍ਹੀ ਜਿਹੀ ਹਲੇ ਕੱਚਾਪਣ ਹੈਗਾ ਗਾ, ਆਪਾਂ ਨੂੰ ਹੋਰ ਪਕਾਉਣੀ ਪੈਣੀ ਹੈ ਇਹ ਸਬਜ਼ੀ। ਇਸ ਕਰਕੇ ਆਪਾਂ ਇਹਨੂੰ ਸੇਕ ਲਗਾਵਾਂਗੇ ਹੋਰ। ਇਹ ਉਲਟ ਪੁਲਟ ਕਰਨੀ ਵਿੱਚ ਜ਼ਰੂਰੀ ਹੁੰਦੀ ਹੈਗੀ, ਜੇ ਨਾ ਕਰੀਏ ਤਾਂ ਫਿਰ ਸਬਜ਼ੀ ਆਪਣੀ ਜਿਹੜੀ ਥੱਲੇ ਲੱਗਣ ਦੇ ਚਾਂਸ ਬਣ ਜਾਂਦੇ ਨੇ। ਅਤੇ ਹੁਣ ਆਪਾਂ ਇਹਨੂੰ ਕਵਰ ਕਰਕੇ ਪੰਜ ਕੁ ਮਿੰਟ ਐਸੇ ਤਰ੍ਹਾਂ ਫਿਰ ਪਕਾਵਾਂਗੇ ਅਤੇ ਆਪਣੀ ਫਿਰ ਇਸ ਤੋਂ ਬਾਅਦ ਸਬਜ਼ੀ ਹੈ ਜਿਹੜੀ ਬਣ ਕੇ ਹੋ ਜਾਣੀ ਹੈ ਤਿਆਰ। ਅਤੇ ਪੰਜ ਮਿੰਟਾਂ ਤੋਂ ਵੱਧ ਆਪਾਂ ਜੇ ਸਬਜ਼ੀ ਪਕਾਈ ਤਾਂ ਜ਼ਿਆਦਾ ਇਹ ਘੁਲ ਜੇ ਜਾਊਗੀ ਅਤੇ ਨਾਲੇ ਇਹਦੇ ਵਿੱਚ ਫਿਰ ਟੇਸਟ ਉਹ ਟੇਸਟ ਨਹੀਂ ਰਹਿਣਾ ਜਿਹੜਾ ਆਪਾਂ ਚਾਹੁੰਦੇ ਹੈਗੇ। ਪੰਜ ਮਿੰਟਾਂ ਬਾਅਦ ਕਵਰ ਚੱਕ ਕੇ ਦੇਖਿਆ ਤਾਂ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਸੀਗੀ। ਦੇਖੋ ਬੜੀ ਸੋਹਣੀ ਖਿੜੀ ਖਿੜੀ ਸਬਜ਼ੀ ਬਣੀ ਹੈ, ਜ਼ਿਆਦਾ ਸੁੱਕੀ ਜਿਹੀ ਵੀ ਨਹੀਂ ਗੀ ਅਤੇ ਜ਼ਿਆਦਾ ਗਿੱਲੀ ਜਿਹੀ ਵੀ ਨਹੀਂ ਗੀ, ਰਸੇ ਜਿਹੇ ਵਾਲੀ ਸਬਜ਼ੀ ਬਣ ਗਈ ਹੈ ਇੱਕ ਤਰ੍ਹਾਂ ਦੀ। ਜਦੋਂ ਨੂੰ ਆਪਾਂ ਖਾਵਾਂਗੇ ਉਦੋਂ ਨੂੰ ਇਹ ਜਿਹੜਾ ਰਸਾ ਇਹਦਾ ਆਟੋਮੈਟਿਕਲੀ ਸੁੱਕ ਜਾਣਾ ਹੈਗਾ। ਹੁਣ ਮੈਂ ਸਰਵ ਕਰਨ ਦੇ ਲਈ ਲਿਆ ਇੱਥੇ ਬਾਉਲ। ਬਾਉਲ ਦੇ ਵਿੱਚ ਆਪਾਂ ਸਬਜ਼ੀ ਹੈ ਜਿਹੜੀ ਪਾ ਲੈਣੀ ਹੈਗੀ, ਗਰਮਾ ਗਰਮ ਰੋਟੀ ਦੇ ਨਾਲ ਆਪਾਂ ਖਾਵਾਂਗੇ। ਅਤੇ ਉੱਤੋਂ ਦੀ ਪਾਇਆ ਇੱਕ ਆਪਾਂ ਚਮਚ ਦੇਸੀ ਘਿਓ ਦਾ, ਘਰ ਦਾ ਇਹ ਆਪਣਾ ਦੇਸੀ ਘਿਓ ਹੈ, ਇਹਦੇ ਨਾਲ ਸਬਜ਼ੀ ਦਾ ਟੇਸਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ। ਦੇਖੋ ਜਦੋਂ ਪਿਘਲ ਜਾਂਦਾ ਘਿਓ ਅਤੇ ਸਬਜ਼ੀ ਦੇ ਵਿੱਚ ਵੱਖਰੀ ਸ਼ਾਈਨ ਜਿਹੀ ਆ ਜਾਂਦੀ ਹੈ ਇੱਕ।
ਤੇ ਉੱਤੇ ਇਹਦੀ ਆਪਾਂ ਪਾਤਾ ਧਨੀਆ। ਧਨੀਆ ਪਾਉਣਾ ਜਾਂ ਮੇਥੀ ਪਾਉਣਾ ਇਹ ਇੱਕ ਆਪਣਾ ਜ਼ਰੂਰੀ ਜਿਹਾ ਕੰਮ ਹੁੰਦਾ ਹੈਗਾ। ਇਹਦੇ ਬਿਨਾਂ ਕੋਈ ਵੀ ਸਬਜ਼ੀ ਆਪਾਂ ਨੂੰ ਟੇਸਟੀ ਨਹੀਂ ਲੱਗਦੀ ਗੀ ਜਿੰਨੀ ਦੇਰ ਆਪਾਂ ਧਨੀਆ ਮੇਥੀ ਕੋਈ ਵੀ ਦੋਨਾਂ ਚੀਜ਼ਾਂ 'ਚੋਂ ਇੱਕ ਚੀਜ਼ ਐਡ ਨਹੀਂ ਕਰਦੇ ਗੇ। ਤੇ ਹੁਣ ਸਬਜ਼ੀ ਆਪਣੀ ਬਣ ਕੇ ਬਿਲਕੁਲ ਪਰਫੈਕਟ ਤਿਆਰ ਹੈ ਖਾਣ ਦੇ ਲਈ। ਚਾਹੇ ਆਪਾਂ ਰੋਟੀ ਨਾਲ ਖਾਈਏ, ਪਰਾਂਠੇ ਨਾਲ ਖਾਈਏ, ਚਾਹੇ ਪੂਰੀਆਂ ਨਾਲ ਖਾਈਏ, ਇਹ ਆਪਣੀ ਚੋਇਸ ਹੈ। ਬਾਕੀ ਆਪਾਂ ਇਹ ਸਬਜ਼ੀਆਂ ਨੂੰ ਟਿਫਨ ਦੇ ਵਿੱਚ ਵੀ ਆਪਾਂ ਪਾ ਕੇ ਕਿਤੇ ਲਿਜਾ ਸਕਦੇ ਹਾਂ, ਆਪਾਂ ਵਰਕਿੰਗ ਜਗ੍ਹਾ ਦੇ ਉੱਪਰ ਲੈ ਕੇ ਜਾ ਸਕਦੇ ਹਾਂ ਜਾਂ ਸਫ਼ਰ ਦੇ ਵਿੱਚ ਲੈ ਕੇ ਜਾ ਸਕਦੇ ਹਾਂ। ਸਬਜ਼ੀ ਬਹੁਤ ਹੀ ਵਧੀਆ ਫਸਟ ਕਲਾਸ ਬਣ ਕੇ ਤਿਆਰ ਹੋਈ ਹੈ। ਜਦੋਂ ਆਪਾਂ ਗਰਮੀਆਂ ਦੇ ਵਿੱਚ ਦੂਜੀਆਂ ਸਬਜ਼ੀਆਂ ਖਾਂਦੇ ਹਾਂ ਤਾਂ ਉਸ ਤੋਂ ਬਾਅਦ ਜਦੋਂ ਇਹ ਸਬਜ਼ੀ ਆਪਾਂ ਆਲੂ ਗੋਭੀ ਦੀ ਸਬਜ਼ੀ ਬਣਾ ਕੇ ਖਾਂਦੇ ਹਾਂ, ਇੱਕ ਸਪੈਸ਼ਲ ਜਿਹੀ ਸਬਜ਼ੀ ਲੱਗਣ ਲੱਗ ਜਾਂਦੀ ਹੈਗੀ ਅਤੇ ਸਾਰੇ ਖੁਸ਼ ਖੁਸ਼ ਹੋ ਕੇ ਖਾਂਦੇ ਨੇਗੇ। ਅਤੇ ਚਲੋ ਜੀ, ਤੁਸੀਂ ਵੀ ਬਣਾਓ ਅਤੇ ਖਾਓ। ਬਾਕੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।